ਵਿਸਾਖੀ ਵਾਲੇ ਦਿਨ ਇਹ 2 ਸ਼ਬਦਾਂ ਦਾ ਜਾਪ ਕਰਨਾ ਹੈ, ਬਾਬਾ ਜੀ ਦੇ ਬਚਨ ਬੰਦ ਹੋਈ ਕਿਸਮਤ ਦੇ ਦਰਵਾਜ਼ੇ ਵੀ ਖੋਲ ਦੇਵੇਗਾ। ਇੰਨਾ ਤਾਕਤਵਰ ਹੈ ਸ਼ਬਦ। ਸਾਧ ਸੰਗਤ, ਕਿਹੜੇ ਸ਼ਬਦ ਦਾ ਜਾਪ ਕਰਨਾ ਹੈ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਮਤ ਕਰਨ। The live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮਿਹਰਾਮਤ ਕਰਦੇ ਨੇ। ਸਾਧ ਸੰਗਤ, ਸਾਨੂੰ ਇਹ ਗੱਲਾਂ ਜਿਹੜੀਆਂ ਨੇ ਜ਼ਰੂਰ ਸਮਝ ਲੈਣੀਆਂ ਚਾਹੀਦੀਆਂ ਨੇ, ਜ਼ਰੂਰ ਇਹ ਬਚਨ ਸਾਨੂੰ ਵਿਚਾਰਨੇ ਚਾਹੀਦੇ ਨੇ। ਗੁਰਮੁਖ ਪਿਆਰਿਓ, ਵਿਸਾਖੀ ਵਾਲੇ ਦਿਨ ਅਸੀਂ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ ਕਰਨਾ ਹੈ, ਚਾਹੇ ਜਪਜੀ ਸਾਹਿਬ ਤੇ ਚਾਹੇ ਚੌਪਈ ਸਾਹਿਬ ਤੇ ਚਾਹੇ ਕਿਸੇ ਹੋਰ ਪਾਵਨ ਬਾਣੀ, ਜੋ ਵੀ ਸਾਡਾ ਦਿਲ ਕਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚੋਂ। ਤੇ ਮੈਂ ਬੇਨਤੀ ਕਰਦਾ, ਕਿਸੇ ਮਹਾਂਪੁਰਖ ਨੇ ਇੱਕ ਗੱਲ ਕਹੀ ਸੀ, ਉਹ ਕਹਿੰਦੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਹਿੰਦੇ ਜਿਹੜਾ ਇਹਨਾਂ ਸ਼ਬਦਾਂ ਦਾ ਜਾਪ ਕਰਦਾ ਹੈ, ਜਿਹੜਾ ਇਹਨਾਂ ਸ਼ਬਦਾਂ ਨੂੰ ਜਪਦਾ ਹੈ, ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਉਹਦੇ ਤੇ ਮਿਹਰਾਮਤ ਕਰ ਦਿੰਦੇ ਨੇ। ਕਹਿੰਦੇ ਜਿਹੜਾ ਇਹਨਾਂ ਸ਼ਬਦਾਂ ਨੂੰ ਕਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ ਨਾ, ਜਿਹੜਾ ਇਹਨਾਂ ਸ਼ਬਦਾਂ ਨੂੰ ਵਿਚਾਰਨ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਤੇ ਇੰਨੀ ਕਿਰਪਾ ਹੁੰਦੀ ਹੈ, ਕਹਿੰਦੇ ਉਸ ਨੂੰ ਵੀ ਪਤਾ ਨਹੀਂ ਲੱਗਦਾ, ਕਿਉਂਕਿ ਜਿਹੜੀ ਕਿਰਪਾ ਹੈ ਨਾ ਗੁਰੂ ਦੀ, ਉਹਦਾ ਕੋਈ ਰੂਪ ਨਹੀਂ ਹੁੰਦਾ ਸਾਧ ਸੰਗਤ, ਉਹਦਾ ਕਿਸੇ ਪ੍ਰਕਾਰ ਦਾ ਕੋਈ ਰੂਪ ਨਹੀਂ ਹੁੰਦਾ। ਕਹਿੰਦੇ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਦਾਂ ਦੀ ਭਾਵਨਾ, ਇਦਾਂ ਦੀ ਕਿਰਪਾ, ਇਦਾਂ ਦੀ ਰਹਿਮਤ ਸਾਡੇ ਉੱਪਰ ਹੋ ਜਾਏ ਤੇ ਮੈਂ ਕਹਿਣਾ ਸਤਿਗੁਰੂ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਜੀ ਮਿਹਰਾਮਤ ਕਰ ਦਿੰਦੇ ਨੇ। ਤੇ ਜਿਹੜਾ ਗੁਰੂ ਦੀ ਕਿਰਪਾ ਦਾ ਹੱਕਦਾਰ ਬਣ ਗਿਆ, ਉਹ ਕਿਵੇਂ ਬਣਦਾ ਹੈ? ਸ਼ਬਦ ਦੇ ਜ਼ਰੀਏ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਤੇ ਬਹੁਤ ਸੋਹਣੇ ਪ੍ਰਮਾਣ ਦਿੱਤੇ ਆ। ਤੇ ਜਦੋਂ ਇਸ਼ਨਾਨ ਕਰਨਾ, ਕਹਿੰਦੇ ਪੜ੍ਹਨਾ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਹਿੰਦੇ ਜਦੋਂ ਤਿਆਰ ਹੋਣਾ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰਹੁ ਸਦਾ ਅਨੂਪ। ਜਦੋਂ ਪ੍ਰਸ਼ਾਦਾ ਛਕਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਕਹਿੰਦੇ ਪਾਣੀ ਪੀਣ ਵੇਲੇ ਪਹਿਲਾਂ ਪਾਣੀ ਜੀਉ ਐ ਜਿਤ ਹਰਿਆ ਸਭ ਕੋਏ, ਬਾਹਰ ਜਾਣ ਵੇਲੇ ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੈ ਹੈ ਸੰਗ।
ਭਾਵ ਹਰ ਇੱਕ ਚੀਜ਼ ਤੇ, ਹਰ ਇੱਕ ਚੀਜ਼ ਤੇ ਜੇ ਗੁਰੂ ਨੂੰ ਯਾਦ ਕੀਤਾ ਜਾਏ, ਕਿਉਂਕਿ ਅੰਦਰਲੀ ਜਿਹੜੀ ਲਿਵ ਹੈ ਨਾ, ਉਹ ਗੁਰੂ ਨਾਲ ਜੁੜ ਗਈ, ਅੰਦਰੋਂ ਜਿਹੜਾ ਮਨ ਹੈ ਨਾ ਗੁਰੂ ਨਾਲ ਜੁੜ ਗਿਆ, ਤੇ ਜਦੋਂ ਅੰਦਰਲਾ ਮਨ ਗੁਰੂ ਨਾਲ ਜੁੜ ਜਾਏ ਤੇ ਗੁਰੂ ਦੀ ਐਸੀ ਕਿਰਪਾ ਹੁੰਦੀ ਹੈ, ਮੇਰੇ ਪਾਤਸ਼ਾਹ ਦੀ ਐਸੀ ਕਿਰਪਾ ਹੁੰਦੀ ਹੈ, ਤੇ ਸਾਧ ਸੰਗਤ ਉਦੋਂ ਸਾਰੇ ਵਿਕਾਰ ਕੱਟੇ ਜਾਂਦੇ ਨੇ। ਜਦੋਂ ਆਪਾਂ ਗੁਰੂ ਵਾਲੇ ਬਣ ਜਾਈਏ ਤੇ ਸਤਿਗੁਰੂ ਵਾਲੇ ਬਣ ਜਾਈਏ, ਤੇ ਗੁਰੂ ਦੀ ਕਿਰਪਾ ਉਹਨਾਂ ਤੇ ਹੁੰਦੀ ਹੈ ਜਿਹੜੇ ਉਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਨੇ। ਆਪਾਂ ਇੱਕ ਮੰਜ਼ਲ ਤੋਂ ਦੂਸਰੀ ਮੰਜ਼ਲ ਵੱਲ ਜਾਣ ਵੱਲ ਜਦੋਂ ਕੋਸ਼ਿਸ਼ ਕਰਦੇ ਹਾਂ, ਪਲਾਂਘ ਪੁੱਟਦੇ ਹਾਂ, ਤਾਂ ਹੀ ਪਹੁੰਚਾਂਗੇ। ਤੇ ਜੇ ਹੁਣ ਘਰੇ ਬੈਠੇ ਸਲਾਹਾਂ ਬਣਾਈ ਜਾਈਏ ਤੇ ਮੰਜ਼ਲ ਤੇ ਥੋੜ੍ਹੀ ਪੁੱਜਿਆ ਜਾਣਾ। ਕਹਿਣ ਤੋਂ ਭਾਵ ਵੀ ਜਦੋਂ ਸੁਰਤ ਕਰਕੇ ਇੱਕ ਕਦਮ ਪਰਮਾਤਮਾ ਵੱਲ ਪੁੱਟਾਂਗੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਈ ਗੁਰਦਾਸ ਜੀ ਨੇ ਬਹੁਤ ਸੋਹਣੇ ਸ਼ਬਦਾਂ ਦਾ ਜ਼ਿਕਰ ਕੀਤਾ। ਕਹਿੰਦੇ ਇਹ ਗੱਲ ਯਾਦ ਰੱਖਿਓ, ਜਦੋਂ ਸੁਰਤ ਕਰਕੇ ਇੱਕ ਕਦਮ ਗੁਰੂ ਵੱਲ ਪੁੱਟਿਆ ਜਾਏ, ਸਤਿਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਲੈਣ ਆ ਜਾਂਦੇ ਨੇ। ਤੇ ਪਿਆਰਿਓ, ਇਸ ਵਾਰ ਵਿਸਾਖੀ ਤੇ ਅਸੀਂ ਜਾਪ ਕਰੀਏ ਪਾਵਨ ਬਾਣੀ ਦਾ, ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਰਹਿਮਤ ਸਾਡੇ ਉੱਪਰ ਹੋ ਜਾਣੀ ਹੈ। ਤੇ ਪਿਆਰਿਓ, ਉਹ ਐਸੀ ਕਿਰਪਾ ਹੋਏਗੀ, ਐਸੀ ਰਹਿਮਤ ਹੋਏਗੀ ਤੇ ਸਾਧ ਸੰਗਤ ਸਾਡੀ ਬੰਦ ਕਿਸਮਤ ਦੇ ਦਰਵਾਜ਼ੇ ਵੀ ਖੋਲ੍ਹ ਦੇਵੇਗੀ। ਖਾਲਸਾ ਸਾਜਨਾ ਦਿਵਸ ਪ੍ਰਗਟ ਨੂੰ ਅਸੀਂ ਇਹ ਸ਼ਬਦਾਂ ਦਾ ਸਮਰਪਿਤ ਜਾਪ ਕਰੀਏ, ਫੇਰ ਗੁਰੂ ਦੀ ਕਿਰਪਾ ਹੋਣੀ ਹੈ, ਸਤਿਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।